ਇੱਕ ਵਾਰੀ ਇਹਦਾ ਕੋਇਲ ਵੀ ਚੈੱਕ ਕਰ ਲੈਂਦੇ ਹਾਂ। ਕਈ ਵਾਰੀ ਨਵੇਂ ਦੀ ਫਿਟਿੰਗ ਦੇ ਵਿੱਚ ਗੈਸ ਦੀ ਕਮੀ ਪੇਸ਼ੀ ਰਹਿ ਜਾਂਦੀ ਹੈ ਤੇ ਆਪਾਂ ਫਿਰ ਵੀ ਆਪਣਾ ਜਿਹੜਾ ਪੂਰਾ ਕੰਮ ਕਰਾਂਗੇ। ਹੁਣ ਇਸ ਟੈਂਕੀ ਦੇ ਵਿੱਚ ਡੁਬੋ ਕੇ ਆਪਾਂ ਚੈੱਕ ਕਰ ਲੈਂਦੇ ਹਾਂ, ਇਹਦੇ ਬਿਨਾਂ ਲੀਕੇਜ ਜਿਹੜੀ ਲੱਭ ਜਾਵੇ। ਥੱਲੇ ਲਿਆ। ਸਾਰਾ ਕੋਇਲ ਸਾਫ਼ ਕੀਤਾ ਹੋਇਆ, ਵਾਸ਼ਿੰਗ ਪੂਰੀ। ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਆ ਪਿੰਡ ਸਰਦੂਲਾਪੁਰ, ਦੁਆਬੇ ਦਾ ਸੁਲਤਾਨਪੁਰ ਏਰੀਏ ਦਾ ਇਲਾਕਾ ਪੈਂਦਾ। ਗਿੱਦੜਪਿੰਡੀ ਤੋਂ ਆਪਾਂ ਇੱਧਰਲੀ ਸਾਈਡ ਤੇ ਮੁੜ ਕੇ ਆਏ ਹਾਂ, ਪਿੰਡਾਂ ਵਾਲੇ ਰੋਡ ਥਾਣੀ ਆਪਾਂ ਰਸਤਾ ਚੁਣਿਆ। ਆਹ ਰੋਡ ਤੁਸੀਂ ਵੇਖੋ ਤੇ ਇੱਧਰਲੇ ਬੰਨੇ ਜਿਹੜੀ ਵੇਈ ਨਦੀ ਹੈ ਨਾ, ਸੁਲਤਾਨਪੁਰ ਚ ਹੋ ਕੇ ਆਉਂਦੀ ਹੈ, ਉਹ ਵੇਈ ਨਦੀ ਜਿਹੜੀ ਆ, ਉਹਦੇ ਵਿੱਚ ਆਪਾਂ ਉਸ ਪੁਲ ਦੇ ਉੱਤੇ ਹੀ ਲੰਘਦੇ ਪਏ ਆ। ਤੇ ਲੋਕੇਸ਼ਨ ਆ ਬਹੁਤ ਵਧੀਆ, ਇਹਦੇ ਨਾਲ ਮਨ ਨੂੰ ਸਕੂਨ ਦੇਣ ਵਾਲੀ ਗੱਲ ਹੋ ਜਾਂਦੀ। ਜਿਵੇਂ ਇੱਧਰਲੇ ਬੰਨੇ ਆਉਂਦੇ ਆ, ਉਹ ਵੇਖੋ ਜਿਵੇਂ ਆਹ ਦਰਿਆ ਦਾ ਏਰੀਆ, ਦੋਵੇਂ ਦਰਿਆ ਸਤਲੁਜ ਤੇ ਬਿਆਸ, ਉਹਦੇ ਵਿਚਕਾਰ ਦਾ ਇਲਾਕਾ ਇੱਥੇ। ਜਿਵੇਂ ਅੱਗੇ ਜਾ ਕੇ ਹਰੀਕੇ ਪੱਤਣ ਤੇ ਦੋਵਾਂ ਦਰਿਆਵਾਂ ਦਾ ਮੇਲ ਹੋ ਜਾਂਦਾ ਨਾ, ਤੇ ਇਹ ਜਗ੍ਹਾ ਬਹੁਤ ਹੀ ਸਕੂਨ ਵਾਲੀ ਹੈ ਤੇ ਹਰਿਆਲੀ ਹੈਗੀ ਆ ਹਰ ਪਾਸੇ। ਤੇ ਇੱਥੋਂ ਦੀ ਆਪਣੇ ਕੋਲ ਕੰਪਲੇਂਟ ਆਈ ਹੈਗੀ ਆ ਵੀ ਪਿੰਡ ਸਰਦੂਲਾਪੁਰ Ac ਲੱਗਿਆ ਉਹਨਾਂ ਦੇ ਹਾਇਰ ਕੰਪਨੀ ਦਾ, ਤੇ ਉਹਨਾਂ ਨੇ ਕੀ ਕਰਨਾ ਵੀ ਆਪਣੇ ਨਾਲ ਗੱਲਬਾਤ ਹੋਈ ਆ ਤੇ ਕਮਰਾ ਚੇਂਜ ਕਰਨਾ ਹੈਗਾ, ਕਮਰੇ 'ਚੋਂ ਰੀਇੰਸਟਾਲੇਸ਼ਨ ਕਰਨੀ ਆ, ਨਾਲੇ ਉਹਦੀ ਸਰਵਿਸ ਕਰਨੀ ਆ, ਜੇ ਕੋਈ ਹੋਰ ਉਹਦੀ ਕਮੀ ਪੇਸ਼ੀ ਆ ਉਹ ਵੀ ਆਪਾਂ Ac ਦੀ ਦੂਰ ਕਰਨੀ ਆ। ਤੇ ਮਿਲਦੇ ਆ ਤੁਹਾਨੂੰ ਅਗਲੀਆਂ ਰਾਹਾਂ ਤੇ, ਬਣੇ ਰਿਹਾ ਜੀ ਆਪਣੇ ਅੱਜ ਦੇ ਇਸ ਵਲੌਗ ਦੇ ਨਾਲ। ਝੋਨਾ ਲਾਈ ਜਾਂਦਾ ਮਸ਼ੀਨ ਦੇ ਨਾਲ, ਉਹ ਝੋਨਾ ਲਾਉਣੇ ਦੋ ਜਣੇ ਆ, ਪਨੀਰੀ ਇਹਨਾਂ ਨੇ ਵਿੱਚ ਹੀ ਰੱਖੀ ਹੋਈ ਆ। ਤੇ ਉਹ ਵੇਖੋ ਕਿੱਡਾ ਵਧੀਆ ਸਿਸਟਮ ਬਣਾਇਆ ਆ, ਪਰ ਇਹਦੀ ਪਨੀਰੀ ਨਾ ਪਹਿਲਾਂ ਤਿਆਰ ਕਰਨੀ ਪੈਂਦੀ ਆ, ਫਿਰ ਹੀ ਇਸੇ ਤਰ੍ਹਾਂ ਝੋਨਾ ਲੱਗਦਾ ਹੈਗਾ ਇਸ ਮਸ਼ੀਨ ਦੇ ਨਾਲ। ਤੇ ਆਹ ਜਿਹੜੀ ਸ਼ਾਇਦ ਆ ਪਨੀਰੀ ਉਹੀ ਤਿਆਰ ਕੀਤੀ ਹੋਈ ਹੈ। ਮੇਰੀਆਂ ਨਾ ਫਸਲਾਂ ਤੁਸੀਂ ਵੇਖ ਲਓ, ਇੱਧਰ ਮੱਕੀ ਆ, ਸ਼ਾਇਦ ਇਹਨਾਂ ਨੇ ਆਪਦਾ ਹੀ ਫਾਰਮ ਬਣਾਇਆ ਆ। ਤੇ ਆਹ ਥੱਲੇ ਇੱਟ ਲੱਗੀ ਹੋਈ ਤੇ ਮੱਕੀ ਸਾਰੀ ਸੁੱਕਣੇ ਪਾਈ ਹੋਈ ਆ। ਕਿੰਨੀ ਵਧੀਆ ਤਰੀਕੇ ਦੇ ਨਾਲ ਇੱਧਰ ਦੀ ਖੇਤੀਬਾੜੀ ਆ। ਆਹ ਸਾਰੀ ਮੱਕੀ ਪਈ ਹੋਈ ਹੈ ਸੁੱਕਣ ਵਾਸਤੇ। ਕਿੱਧਰ ਨੂੰ? ਐਲੀ ਖੁਰਦ ਹੈ। ਤੇ ਆਹ ਸੜਕ ਦੇ ਉੱਪਰ ਵੇਖੋ ਕਿੰਨੀ ਵਧੀਆ ਲੋਕਾਂ ਦੀ ਸੋਚ ਹੈ, ਕਿੰਨੇ ਸੋਹਣੇ ਸਾਫ਼ ਸੁਥਰਾ ਰੋਡ ਹੈ ਤੇ ਨਾਲ ਉਹਨਾਂ ਨੇ ਵੇਖੋ ਦਰਖਤ ਲਗਾਏ ਹੋਏ ਆ। ਤੇ ਇੱਥੋਂ ਪਤਾ ਲੱਗਦਾ ਹੈਗਾ ਵੀ ਇਹ ਏਰੀਏ ਦੇ ਲੋਕ ਕਿੰਨੇ ਕੁ ਜ਼ਿਆਦਾ ਜਾਗਰੂਕ ਹੈ ਕੁਦਰਤ ਦੇ ਪ੍ਰਤੀ ਤੇ ਸਾਫ਼ ਸਫਾਈ ਦੇ ਪ੍ਰਤੀ। ਆਹ ਸਾਰੀ ਸੜਕ ਦੇ ਉੱਪਰ ਤੁਸੀਂ ਵੇਖੋ ਪੂਰੇ ਹਰੇ ਭਰੇ ਦਰਖਤ ਲੱਗੇ ਹੋਏ ਆ, ਸਜਾਵਟ ਵਾਲੇ, ਕਿੰਨੇ ਸ਼ਾਨਦਾਰ ਹੈ ਨਾ। ਕੁਦਰਤ ਦਾ ਰੈਣ ਬਸੇਰਾ ਵੀ ਹੈਗਾ ਤੇ ਵਾਕਈ ਕੁਦਰਤ ਇੱਥੇ ਪੰਛੀਆਂ ਦੇ ਰਹਿਣ ਵਾਸਤੇ ਵੀ, ਆਹ ਵੇਖੋ ਕਿੰਨਾ ਸੋਹਣਾ ਦਰਖਤ ਲੱਗਿਆ, ਅਲੱਗ-ਅਲੱਗ ਕਿਸਮਾਂ ਦੇ ਦਰਖਤ ਲੱਗੇ ਹੋਏ ਆ, ਬਹੁਤ ਹੀ ਸ਼ਾਨਦਾਰ। ਤੇ ਜਿਵੇਂ ਕਹਿ ਦਈਏ ਮਨ ਨੂੰ ਸਕੂਨ ਦੇਣ ਵਾਲਾ ਇਹ ਰੋਡ ਹੈ। ਆਹ ਪਿੰਡ ਅੱਗੇ ਆ ਗਿਆ ਮੰਡ ਆਲੂਵਾਲ। ਠੱਕਰ ਕੌੜਾ ਪਿੰਡ ਵੇਖ ਲਓ, ਆਹ ਸਾਰਾ ਦਰਿਆ ਦੇ ਅੰਦਰ ਵਾਲਾ ਏਰੀਆ ਇੱਧਰਲੇ ਬੰਨੇ ਦਾ।
ਬੰਨ੍ਹ ਦੇ ਉੱਪਰ ਉੱਪਰ ਪੈ ਗਏ ਆਪਾਂ। ਆਹ ਸਾਰਾ ਏਰੀਆ ਜਿਹੜਾ ਨਾ, ਆਹ ਤੁਸੀਂ ਵੇਖੋ, ਸਾਰੀ ਮੱਕੀ ਮੱਕੀ ਹੈ। ਅਗਲੇ ਬੰਨੇ ਜਿਹੜਾ ਬਿਆਸ ਦਰਿਆ ਹੈ। ਹੁਣ ਇਸ ਪੁਲ ਬੰਨ੍ਹ ਤੋਂ ਥੱਲੇ ਉਤਰ ਕੇ ਇਹ ਸਰਦੂਲਾਪੁਰ ਜਿਹੜਾ ਪਿੰਡ ਹੈਗਾ, ਇੱਧਰ ਨੂੰ ਆਪਾਂ ਐਂਟਰ ਹੁੰਦੇ ਹਾਂ। ਚੁਰਾਹੇ ਤੋਂ ਆਪਾਂ ਥੱਲੇ ਨੂੰ ਜਾ ਰਹੇ ਹਾਂ। ਆਹ ਸਾਰਾ ਦਰਿਆ ਪਾਣੀ ਨਾਲ ਹੀ ਭਰਿਆ ਹੈ ਇੱਧਰਲੇ ਬੰਨੇ।
ਇਹ ਲੱਗਿਆ ਹੋਇਆ ਹਾਇਰ ਦਾ ਫਿਕਸ ਸਪੀਡ Ac, ਤੇ ਜਦੋਂ ਇਹਨੂੰ ਆਪਾਂ ਚੈੱਕ ਕੀਤਾ ਤੇ ਇਹਦੇ ਵਿੱਚ ਕੂਲਿੰਗ ਦੀ ਸਮੱਸਿਆ ਵੀ ਹੈਗੀ ਆ।
ਇਹ ਪਿਆ ਇਹਦਾ ਆਊਟਡੋਰ ਯੂਨਿਟ ਹਾਇਰ ਦਾ ਲੱਗਿਆ ਹੋਇਆ ਸੀ। ਹੀਟ ਜਿਹੜੀ ਹੈ ਨਾ ਠੀਕ ਠੀਕ ਆ ਰਹੀ ਹੈ। ਇੱਧਰ ਦੀ ਪਾਈਪ ਕੱਢ ਕੇ ਇਹਦੀ ਇੰਸਟਾਲੇਸ਼ਨ ਕੀਤੀ ਗਈ ਆ। ਇਹ ਕਵਰ ਕੁਵਰ ਸਾਰੇ ਜਿਹੜੇ ਉੱਪਰੋਂ ਲੱਥ ਚੁੱਕੀ ਇੰਸਟਾਲੇਸ਼ਨ, ਇਹ ਵੀ ਆਪਾਂ ਕਰਾਂਗੇ ਇਹਨੂੰ। ਦੇਖਦੇ ਹਾਂ ਇੰਸਟਾਲੇਸ਼ਨ। ਬਾਕੀ ਇੱਧਰਲੇ ਬੰਨੇ ਕਹਿੰਦੇ ਵੀ ਇਸ ਕੰਧ ਤੇ ਲਾਉਣਾ, ਪਰ ਇੱਧਰ ਕਿਸੇ ਦਾ ਘਰ ਹੈ, ਉਹ ਆਪਾਂ ਸੈਟਿੰਗ ਕਰਦੇ ਹਾਂ, ਨਹੀਂ ਤੇ ਫਿਰ ਇਹਨੂੰ ਇੱਥੇ ਰਹਿਣ ਦਾਂਗੇ। ਬਾਕੀ ਜਿਹੜੀ ਇਹਦੀ ਸਮੱਸਿਆ ਉਹ ਹੱਲ ਕਰ ਦਿੰਦੇ ਹਾਂ।
ਇੰਡੋਰ ਦੇ ਆਪਾਂ ਕਵਰ ਉਤਾਰ ਲਏ ਤੇ ਇਹਦੀ ਜਿਹੜੀ ਵਾਇਰ ਉਹ ਵੀ ਉਤਾਰ ਲਈ, ਤੇ ਪਿਛਲੇ ਬੰਨੇ ਜਿਹੜੇ ਇਹਦੇ ਫਲੇਅਰ ਨਾਟ ਹੈ ਉਹ ਵੀ ਆਪਾਂ ਖੋਲ੍ਹ ਲਏ ਗਏ ਆ, ਤੇ ਹੁਣ ਆਪਾਂ ਇਨਡੋਰ ਯੂਨਿਟ ਨੂੰ ਥੱਲੇ ਉਤਾਰਾਂਗੇ।
ਅੱਛਾ, ਜਲੰਧਰ ਜਾਂਦੇ। ਇਸ Ac ਨੂੰ ਆਪਾਂ reinstalation ਕਰਨਾ, ਉਤਾਰਿਆ ਤਾਂ ਹੈਗਾ ਹੀ ਆ। ਹੁਣ ਇਹਦੀ ਆਪਾਂ ਚੰਗੀ ਤਰ੍ਹਾਂ ਸਰਵਿਸ ਕਰਕੇ ਤੇ ਉਸੇ ਕਮਰੇ ਦੇ ਵਿੱਚ ਜਗ੍ਹਾ ਚੇਂਜ ਕਰਕੇ ਲਗਾਉਣਾ ਹੈਗਾ। ਤੇ ਹੁਣ ਇਹਦੀ ਨਾਲ ਦੀ ਨਾਲ ਸਰਵਿਸ ਹੋ ਜਾਏਗੀ ਤੇ ਨਾਲ ਦੀ ਨਾਲ ਦਾ ਕੋਇਲ ਵਗੈਰਾ ਖੋਲ੍ਹ ਕੇ ਤੇ ਚੰਗੀ ਤਰ੍ਹਾਂ ਇਹਦੀ ਸਰਵਿਸ ਕਰ ਦਿੰਦੇ ਹਾਂ। ਕਾਫੀ ਗੰਦਗੀ ਜੰਮੀ ਹੋਈ ਕੋਇਲ ਦੇ ਵਿੱਚ, ਜਿਵੇਂ ਜਿਵੇਂ ਪਾਣੀ ਵੱਜਦਾ ਨਾ, ਸਫਾਈ ਤੁਸੀਂ ਵੇਖੋ ਇੱਧਰ ਵੇਖੋ ਵੀ ਘੱਟ ਹੈਗੀ। ਹੁਣ ਪ੍ਰੈਸ਼ਰ ਭਰ ਕੇ ਇੱਕ ਵਾਰੀ ਇਹਦਾ ਕੋਇਲ ਵੀ ਚੈੱਕ ਕਰ ਲੈਂਦੇ ਹਾਂ। ਕਈ ਵਾਰੀ ਨਵੇਂ ਦੀ ਫਿਟਿੰਗ ਦੇ ਵਿੱਚ ਗੈਸ ਦੀ ਕਮੀ ਪੇਸ਼ੀ ਰਹਿ ਜਾਂਦੀ ਹੈ, ਤੇ ਆਪਾਂ ਫਿਰ ਵੀ ਆਪਣਾ ਜਿਹੜਾ ਪੂਰਾ ਕੰਮ ਕਰਾਂਗੇ। ਹੁਣ ਇਸ ਟੈਂਕੀ ਦੇ ਵਿੱਚ ਡੁਬੋ ਕੇ ਆਪਾਂ ਚੈੱਕ ਕਰ ਲੈਂਦੇ ਹਾਂ, ਇਹਦੇ ਬਿਨਾਂ ਲੀਕੇਜ ਜਿਹੜੀ ਲੱਭ ਜਾਵੇ। ਥੱਲੇ ਲਿਆ ਸਾਰਾ ਕੋਇਲ ਸਾਫ਼ ਕੀਤਾ ਹੋਇਆ, ਵਾਸ਼ਿੰਗ ਪੂਰੀ ਤਰ੍ਹਾਂ ਕਰਕੇ ਨਾ ਹੁਣ ਡੁਬੋ ਰਹੇ ਇਹਦੇ ਵਿੱਚ, ਕੋਈ ਲੀਕੇਜ ਨਜ਼ਰ ਆ ਜਾਵੇ ਤੇ। ਫਿਲਹਾਲ ਤਾਂ ਕੋਈ ਵੀ ਲੀਕੇਜ ਨਹੀਂ ਹੈਗੀ। ਓਕੇ ਰਿਪੋਰਟ ਹੈ। ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਕੋਈ ਵੀ ਲੀਕੇਜ ਜਿਹੜੀ ਨਾ ਆਪਾਂ ਨੂੰ ਨਜ਼ਰ ਨਹੀਂ ਆਏਗੀ, ਬਿਲਕੁਲ ਓਕੇ ਆ। ਪ੍ਰੈਸ਼ਰ ਵੀ ਉੱਥੇ ਹੀ ਸਟੈਂਡ ਹੈ। ਕੱਢ ਲੈਣਾ ਨੂੰ ਬਾਹਰ ਇਹਨੂੰ ਚੱਕ ਨੂੰ।
ਕਈ ਸਵਾਲ ਇੱਥੇ ਖੜ੍ਹੇ ਹੋਣਗੇ, ਕਹਿਣਗੇ ਪਾਣੀ ਵਾਲੀ ਟੈਂਕੀ ਦੇ ਵਿੱਚ ਬਹੁਤ ਆ। ਭਲੇ ਮਾਨਸੋ, ਚੰਗੀ ਤਰ੍ਹਾਂ ਇਹਦੀ ਵਾਸ਼ਿੰਗ ਕੀਤੀ ਹੈ, ਕਲੀਨ ਕੀਤਾ ਇਹਨੂੰ। ਵਾਸ਼ਿੰਗ ਵਾਲਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਹੁਣ ਕੋਇਲ ਨੂੰ ਵੀ ਚੈੱਕ ਕਰ ਲਿਆ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਹੈਗੀ। ਹੁਣ ਇਹਦੀ ਸਾਰੀ ਦੁਬਾਰਾ ਫਿਟਿੰਗ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਅੱਗੇ ਦਾ ਕੰਮ ਸ਼ੁਰੂ ਹੋਏਗਾ। ਬਲੋਅਰ ਮੋਟਰ ਦੀ ਫਿਟਿੰਗ ਹੋ ਗਈ ਹੈ, ਓਕੇ ਹੋ ਗਿਆ। ਹੁਣ ਕੋਇਲ ਦੀ ਫਿਟਿੰਗ ਕਰ ਦਿੰਦੇ ਆਪਾਂ।
ਹੁਣ ਆਪਾਂ Ac ਦੀ ਡਾਇਰੈਕਸ਼ਨ ਚੇਂਜ ਕਰ ਰਹੇ ਹਾਂ। ਪਹਿਲਾਂ ਆਹ ਵਾਲੀ ਕੰਧ 'ਤੇ ਲੱਗਾ ਸੀ, ਹੁਣ ਇਸ ਕੰਧ 'ਤੇ ਲਗਾਉਣ ਲੱਗੇ ਹਾਂ ਤੇ ਪਿੱਛੋਂ ਦੀ ਪਾਈਪਾਂ ਨਹੀਂ ਲੰਘ ਸਕਦੀਆਂ ਕਿਉਂਕਿ ਉਹ ਕਿਸੇ ਦਾ ਘਰ ਹੈ। ਤੇ ਪਾਈਪ ਇਹਨਾਂ ਨੂੰ ਆਪਾਂ ਦੱਸ ਦਿੱਤਾ ਵੀ ਅੰਡਰਗਰਾਊਂਡ ਨਹੀਂ ਰਹੇਗੀ, ਓਪਨ ਪਾਈਪ ਆਏਗੀ। ਤੇ ਕਹਿੰਦੇ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਤੁਸੀਂ ਓਪਨ ਪਾਈਪ ਹੀ ਕਰ ਦਿਓ, ਪਰ ਇਸ ਦੀਵਾਰ 'ਤੇ ਹੀ ਲਗਾਉਣਾ।
ਪਾਈਪ ਆਪਾਂ ਲਾ ਲਈ ਹੈ, ਉਬੜ ਖਾਬੜ ਪਾਈਪ ਹੈਗੀ। ਹੁਣ ਇਹਨੂੰ ਨਾ ਚੰਗੀ ਤਰ੍ਹਾਂ ਸੈਟਿੰਗ ਕਰਕੇ ਇਹ 'ਚ ਹੁਣ ਫਿਟਿੰਗ ਕਰਾਂਗੇ। ਇੱਧਰੋਂ ਪਾਈਪ ਸਾਰੀ ਆ ਗਈ, ਅਜੇ ਇਹਨੂੰ ਆਪਾਂ ਸਿੱਧੀ ਕਰਨਾ। ਇੱਧਰ ਬੈਂਡ ਪਾ ਕੇ ਇੱਧਰ ਨੂੰ ਕਰਤਾ। ਇੱਥੇ ਪਾਈਪ ਬਹੁਤ ਛੋਟੀ ਰਹਿ ਗਈ ਸੀ, ਜੋੜ ਆਪਾਂ ਪਾਉਣਾ ਨਹੀਂ, ਕਹਿੰਦੇ ਵੀ ਪਾਈਪ ਨਾਲ ਇਸੇ ਨਾਲ ਹੀ ਸਾਰਨਾ। ਇਹਨੂੰ ਖੋਲ੍ਹ ਲਿਆ, ਪਾਈਪਾਂ ਕੱਸ ਕੇ ਉਸ ਤੋਂ ਬਾਅਦ 'ਚ ਇਹਦੀ ਸਰਵਿਸ ਕਰਾਂਗੇ। ਧੁੱਪ ਅੱਜ ਤਾਂ ਅੰਤ ਕਰਾਈ ਜਾਂਦੀ ਹੈ, ਬਹੁਤ ਤਿੱਖੀ ਧੁੱਪ ਲੱਗੀ ਹੈ। ਇੱਧਰੋਂ ਸਾਰਾ ਕੰਮ ਹੋ ਗਿਆ, ਅੰਦਰ ਵਾਲਾ ਕੰਮ ਆਪਾਂ ਨਿਬੇੜ ਦਿੱਤਾ ਤੇ ਹੁਣ ਇਹਦੀ ਇੱਕ ਵਾਰੀ ਵਾਸ਼ਿੰਗ ਕਰ ਲੈਂਦੇ ਹਾਂ। ਵੈਕਿਊਮ ਪੂਰਾ ਹੋਇਆ ਪਿਆ, -15 ਤੇ ਰੁਕਿਆ ਆ। ਚਲਾ, ਚੱਲਿਆ ਨਹੀਂ ਉਹ।
ਥੱਲੋਂ ਸਵਿੱਚ
ਸਵਿੱਚ ਤਾਂ ਬੰਦ ਸੀਗਾ। ਐਂਪੀਅਰ ਥੋੜ੍ਹਾ ਜਿਹਾ ਨਾ ਘੱਟ ਲੈ ਰਿਹਾ ਹੈਗਾ ਤੇ ਗੈਸ ਵੀ ਘੱਟ ਹੈਗੀ ਆ। ਤੇ ਹੁਣ ਗੈਸ ਇਹਦੀ ਜਿਹੜੀ ਘੱਟ ਸੀ ਉਹ ਪੂਰੀ ਕਰ ਦਿੰਦੇ ਆਪਾਂ।
ਇੰਸਟਾਲੇਸ਼ਨ ਵਾਲਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ Ac ਹੁਣ ਚੱਲਦਾ ਪਿਆ। ਕੂਲਿੰਗ ਵੀ ਫਸਟ ਕਲਾਸ ਹੋ ਗਈ ਹੈ। ਇੱਧਰਲੇ ਬੰਨੇ ਡਰੇਨ ਵਾਲਾ ਪਾਣੀ ਵੀ ਸਹੀ ਤਰੀਕੇ ਨਾਲ ਤੇ ਵਧੀਆ ਆ ਰਿਹਾ ਹੈਗਾ। ਕਿਸੇ ਬੰਨੇ ਕੋਈ ਲੈਵਲ ਦਾ ਵੀ ਫਰਕ ਨਹੀਂ ਹੈਗਾ ਤੇ ਪਾਈਪ ਦੀ ਵੀ ਆਪਾਂ ਸੈਟਿੰਗ ਕਰ ਦਿੱਤੀ ਗੀ। ਆਹ ਇੱਕ ਤਾਰ ਰਹਿ ਗਈ, ਇਹਨੂੰ ਆਪਾਂ ਟਾਈ ਲੌਕ ਲਾ ਦੇਵਾਂਗੇ ਤੇ ਬਾਹਰਲੇ ਬੰਨੇ ਹੁਣ ਆਊਟਡੋਰ ਵੀ ਆਪਾਂ ਚੈੱਕ ਕਰ ਲੈਂਦੇ ਹਾਂ।
ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸਰਦੂਲਾ, ਜਿਹੜਾ ਕਿ ਸੁਲਤਾਨਪੁਰ ਏਰੀਏ ਦੇ ਵਿੱਚ ਪੈ ਜਾਂਦਾ, ਕਪੂਰਥਲਾ ਜ਼ਿਲ੍ਹਾ ਪੈ ਜਾਂਦਾ ਤੇ ਇਹ ਦਰਿਆ ਦੇ ਵਿੱਚ ਹੀ ਆ ਪਿੰਡ। ਇਸ ਜਗ੍ਹਾ ਤੇ ਆਪਾਂ Ac ਜਿਹੜਾ ਇਹ ਉਤਾਰ ਕੇ ਉਹਦੀ ਸਰਵਿਸ ਵੀ ਕੀਤੀ ਆ, reinstalation ਵੀ ਕੀਤੀ ਆ ਤੇ ਗੈਸ ਵੀ ਪਈ ਹੈਗੀ ਆ। ਕਾਫੀ ਟਾਈਮ ਲੱਗ ਗਿਆ, ਤਕਰੀਬਨ ਆਪਾਂ 12 ਵਜੇ ਦੇ ਆਏ ਤੇ 6 ਵੱਜ ਗਏ ਗੇ ਤੇ ਹੁਣ ਆਪਾਂ ਆਪਣੇ ਸਫ਼ਰਾਂ ਨੂੰ ਵਾਪਸ ਵੱਧਦੇ ਹਾਂ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝੀ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦਰਸ਼ਨ ਕਰ ਲਓ ਤੁਸੀਂ ਪਿੰਡ ਸਰਦੂਲਾ ਦੇ। ਆਹ ਬਹੁਤ ਖੁੱਲ੍ਹਾ ਡੁੱਲਾ ਪਿੰਡ ਹੈ ਤੇ ਸ਼ਾਮਾਂ ਢਲਦੀਆਂ ਪਈਆਂ ਨੇ। ਅੱਜ ਜਿਹੜੀ ਗਰਮੀ ਵੀ ਨਾ, ਗਰਮੀ ਨੇ ਵੀ ਅੱਤ ਕਰਾ ਦਿੱਤੀ, ਹੱਦੋਂ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਗਰਮੀ। ਬਾਕੀ ਕੋਈ ਗੱਲ ਨਹੀਂ, ਗਰਮੀ ਦੇ ਵਿੱਚ ਹੀ ਇਹ ਕੰਮ ਚੱਲਣਾ ਹੈਗਾ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।